ਤੇ ਜਿਹੜੀ ਆਹ ਹਾਲਤ ਸੀ, ਇਹ ਕਿੰਨੇ ਸਾਲ ਪਹਿਲਾਂ ਸੀ ਆਹ ਫੋਟੋ ਵਾਲੀ, ਪਤਾ ਕੁਛ?
ਤਰੀਕ ਲਿਖੀ ਹੋਈ ਹੈ ਇੱਧਰ, ਥੱਲੇ ਤਰੀਕ ਲਿਖੀ ਹੋਈ ਹੈ।
ਅੱਛਾ, ਉਦੋਂ ਵਧੀਆ ਹਾਲਤ ਸੀਗੀ, ਹੈ ਨਾ? ਅੱਛਾ, ਇੱਧ- ਠੀਕ ਆ। ਹੁਣ ਇਹਦੇ ਨਾਲ ਦੀ ਬਣਾਉਣਗੇ ਇਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਤੁਹਾਡਾ ਸਭ ਦਾ? ਠੀਕ ਠਾਕ ਹੋਵੋਗੇ। ਅੱਜ ਆਏ ਆ ਜੀ ਦੀਵਾਨ ਟੋਡਰ ਮੱਲ ਜੀ ਦੀ ਮਸ਼ਹੂਰ ਜਹਾਜ਼ ਹਵੇਲੀ 'ਚ। ਇਹ ਹਾਲਤ ਸੀਗੀ ਇਹ ਹਵੇਲੀ ਦੀ ਉੱਨੀ ਸੌ ਗਿਆਰਾਂ ਬਾਰਾਂ ਦੇ ਵਿੱਚ। ਉਸ ਟਾਈਮ ਵਧੀਆ ਖੜੀ ਸੀ, ਪਰ ਨਾ ਘਟਣ ਦੇ ਸਾਂਭੇ ਸਾਂਭਣ ਦੇ ਅੱਜ ਇਦਾਂ ਦੀ ਰਹਿ ਗਈ। ਇਹ ਫੋਟੋਆਂ 'ਚ ਦਿਖਾਉਂਦੇ ਆ, ਬਾਅਦ 'ਚ ਤੁਹਾਨੂੰ ਅਸਲ 'ਚ ਦਿਖਾਉਂਦੇ ਆ। ਤੇ ਇਹਨੂੰ ਇਦਾਂ ਦੀ ਤਿਆਰ ਕਰਨਗੇ ਹੁਣ ਜਿਹੜਾ ਕੰਮ ਚੱਲ ਰਿਹਾ। ਆਹ ਅਸਲੀ ਹਿੱਸਾ ਹੋਊ ਤੇ ਆ ਬਾਕੀ ਸਾਰਾ ਇਹ ਬਣਾਉਣਗੇ। ਆਹ ਫੋਟੋ ਆ ਇਹ ਪ- ਅਸਲੀ ਹਵੇਲੀ ਦੀ, ਆਹ ਫੋਟੋ ਆ ਪਹਿਲਾਂ ਜਿਹੜੀ ਓਰੀਜਨਲ ਹਾਲਤ ਸੀ ਉੱਨੀ ਸੌ ਗਿਆਰਾਂ ਬਾਰਾਂ ਚ ਹਵੇਲੀ। ਆਹ ਚੀਜ਼ਾਂ ਦੀ Traditional method to be used in construction. ਅੱਛਾ, ਇਹਦੇ ਹੀ ਬਣੂ ਚੂਨਾ, ਬਰੀਕ ਸੁਰਖੀ, ਕੋਈ ਕਿਹੜੀ ਆ, ਕੋਰਸ ਸੈਂਡ, ਨਾਨਕਸ਼ਾਹੀ ਇੱਟ, ਇੱਕ ਆ ਕੋਈ ਫਲ ਫਰੂਟ ਜਿਹਾ, ਗੁੜ, ਗੂੰਦ, ਆਰਗੈਨਿਕ ਐਡਿਟਿਵਸ ਯੂਜ਼ ਇਨਕਰੀਜ਼, ਜਿਹੜਾ ਤੁਹਾਨੂੰ ਬਸ ਫੋਟੋ 'ਚ ਦਿਖ ਰਿਹਾ ਜੀ। ਇਹ ਦੇਖੋ ਜੀ, ਹੁਣ ਤਾਂ ਆਪਣੇ ਕੋਲੇ ਸੰਦ ਹੈਗੇ ਆ ਆਹ ਕਿੰਨੇ, ਜਿਨ੍ਹਾਂ ਨਾਲ ਆਪਾਂ ਇਹ ਬਣਾਉਣਗੇ। ਉਸ ਟਾਈਮ ਦੇ ਕਾਰੀਗਰ ਹੁਣ ਵਾਲਿਆਂ ਨਾਲੋਂ ਜ਼ਿਆਦਾ ਵਧੀਆ ਸੀ। ਇੰਨੀਆਂ ਚੀਜ਼ਾਂ ਨਾ ਹੋਣ ਦੇ ਬਾਵਜੂਦ ਵੀ ਤਿੰਨ ਤਿੰਨ ਸੌ ਸਾਲ ਹੋ ਗਏ, ਚਾਰ ਸੌ ਸਾਲ ਬਿਲਡਿੰਗਾਂ ਖੜੀਆਂ ਨੇ। ਆਹ ਹਾਲਤ ਆ ਜੀ ਹੁਣ ਇਸ ਟਾਈਮ ਹਵੇਲੀ ਦੀ। ਇਹਨੂੰ ਕਹਿੰਦੇ ਸੀ ਜਹਾਜ਼ ਹਵੇਲੀ।
ਤੂੰ ਵੀ ਤੁਰ ਕੇ ਚੱਲ, ਇੱਥੇ ਲਾ ਪੈਰ, ਤੂੰ ਵੀ ਧਰਤੀ ਤੇ ਹੌਲੀ ਚੱਲ, ਧਰਤੀ ਤੇ ਤੂੰ ਵੀ ਪੈਰ ਲਾ।
ਇਹ ਆਪਣੇ ਲਈ ਮਾੜੀ ਗੱਲ ਹੈ ਜੀ, ਕਿਸੇ ਨੇ
ਹਾਂਜੀ ਹਾਂ।
ਐਡੀ
ਪੁੱਤ।
ਕੁਰਬਾਨੀ ਦੇਣ ਵਾਲੇ ਪਰਿਵਾਰ ਦੀ ਹਵੇਲੀ ਸਾਂਭੀ ਨਹੀਂ ਗਈ ਸਿੱਖ ਕੌਮ ਤੋਂ। ਫਿਰ ਵੀ ਹੁਣ ਅਕਲ ਆ ਗਈ ਥੋੜੀ ਜਿਹੀ, ਹੁਣ ਸਾਂਭਣ ਲੱਗੇ ਆ।
ਕਿਸੇ ਟਾਈਮ ਜੀ ਇੱਥੇ ਪੂਰੀਆਂ ਲਹਿਰਾਂ ਬਹਿਰਾਂ ਹੋਣਗੀਆਂ ਤੇ ਫਿਰ ਦੀਵਾਨ ਟੋਡਰ ਮੱਲ ਜੀ ਦੇ ਜੀ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਸਥਾਨ ਖਰੀਦਣ ਸਮੇਂ ਸੁਣਦੇ ਹਾਂ ਜੀ ਬਈ ਉਦੋਂ ਉਹਨਾਂ ਨੇ ਆਪਣੀ ਸਾਰੀ ਪੂੰਜੀ ਜਿੰਨੀ ਵੀ ਸੀ ਉਹ ਸਾਰੀ ਮੁਗਲ ਹਕੂਮਤ ਨੂੰ ਦੇਣ ਦੇ ਲਈ ਲਾਤੀ ਸੀਗੀ। ਵੈਸੇ ਇੱਥੇ ਜੇ ਕੋਈ ਉਹ ਹੁੰਦਾ ਨਾ ਗਾਈਡ, ਉਹ ਵਧੀਆ ਕੱਲੀ ਕੱਲੀ ਚੀਜ਼ ਦੱਸਦਾ ਵੀ ਕਿਹੜਾ ਕਮਰਾ ਕਿਵੇਂ ਜਾਂ ਕੀ ਵੀ ਇਹਦਾ ਹਿੱਸਾ ਹੈਗਾ। ਅੰਦਰ ਕਹਿੰਦੇ ਦਾਖਲ ਨਾ ਹੋ, ਪਰ ਇੱਥੇ ਪੌੜੀਆਂ ਤੇ ਇੱਥੇ ਤੱਕ ਆ ਕੇ ਦੇਖ ਲੈਂਦੇ ਆ। ਥੱਲੇ ਆ ਵੀ ਡਿੱਗਣ ਦਾ ਡਰ ਹੋਣਾ ਵੀ ਕਿਤੇ। ਇਹ ਹਜੇ ਤਾਂ ਸਾਰੀ ਇਹ ਪੁਰਾਣੀ ਇੱਟ ਵਾਲੀ ਵੀ ਆ। ਦੇਖ ਕੇ ਦੇਖ ਲੈਣਾ, ਕਿਸੇ ਟਾਈਮ ਇੱਥੇ ਪੂਰੀਆਂ ਉਹ ਹੋਣੀਆਂ ਰੌਣਕਾਂ। ਉਹ ਉੱਤੇ ਤਾਂ ਉਹਦਾ ਬਾਅਦ ਚੋਂ ਲਾਏ ਹੋਣਗੇ ਸਾਂਭਣ ਦੇ ਲਈ, ਉਹ ਪਾਟੇ ਹੋਏ ਆ ਨਾ ਵੀ ਡਿੱਗੇ ਨਾ।
ਹੂੰ।
ਜਿਹੜਾ ਸ਼ਹਿਰ ਆ ਨਾ ਪ੍ਰਤੀਕ ਸੀਗਾ ਇੱਥੇ ਆ ਸਰਹਿੰਦ ਸਰਹੰਦ, ਇਹ ਦਿੱਲੀ ਤੋਂ ਲਾਹੌਰ ਦੇ ਵਿੱਚ ਸਾਰਿਆਂ ਨੂੰ ਵੱਡਾ ਸ਼ਹਿਰ ਹੁੰਦਾ ਸੀ।
ਹੂੰ। ਹਾਂਜੀ। ਅੱਛਾ।
ਜਿਹਨੇ ਇਹਨੂੰ ਜਿੱਤ ਲਿਆ ਸਮਝ ਲੈ ਉਹਨੇ ਅੱਧੀ ਜਗ੍ਹਾ ਤਾਂ ਉਹੀ ਜਿੱਤ ਲਈ। ਜ਼ਿਆਦਾਤਰ ਇੱਥੇ ਮੁ- ਮੁਸਲਮਾਨਾਂ ਦਾ ਹੀ ਰਾਜ ਰਿਹਾ।
ਹੂੰ।
ਬਾਹਰ ਚੱਲਦੇ ਆ। ਇਹਨਾਂ ਦਾ ਪਰਿਵਾਰ ਉਹ ਜਦੋਂ ਆ ਸ਼ਹੀਦੀ ਦਿਹਾੜੇ ਹੁੰਦੇ ਆ ਉਦੋਂ ਆਉਂਦਾ ਹੁੰਦਾ ਨਾ ਦਿੱਲੀੋਂ ਇੱਕ।
ਆਹੋ, ਉਹ ਸੇਵਾ ਲਾਉਂਦੇ ਹੁੰਦੇ ਆ।
ਹਾਂ, ਉਹ ਕਹਿੰਦੇ ਪਤਾ ਨਹੀਂ ਸਾਨੂੰ, ਹਾਂ ਵੀ ਕਿੰਨ ਉਹ ਪਤਾ ਨਹੀਂ ਕਹਿ ਕਿੰਨਵੀਂ ਪੀੜ੍ਹੀ ਹੈ, ਮਤਲਬ ਲਾਲਾ ਕਿਹੜੇ ਕਿੰਨੇ ਸੌ ਸਾਲ ਹੋ ਗਏ, ਉਦੋਂ ਕਿੰਨਵੀਂ ਪੀੜ੍ਹੀ ਹੋਣੀ ਹੈ।
ਸੇਵਾ ਲਾਉਂਦੇ ਨੇ ਇੱਥੇ। ਪੀੜ੍ਹੀ ਆ ਉਹਨਾਂ ਦੀ ਉਹ। ਚਾਰ ਚਾਰ ਸੌ ਚਾਰ ਸੌ ਸਾਲ ਪੁਰਾਣੀ ਗੱਲ ਹੋ।
ਚਾ ਹਾਂ, ਮਤਲਬ ਲਾ- ਇਹ ਇਹ ਹੈਗੀ ਹੈ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਦੀ ਗੱਲ ਨਾ, ਸੌਰੀ, ਪਹਿਲਾਂ ਦੀ, ਸੌਰੀ ਸੌਰੀ, ਨਹੀਂ ਉਹ ਮੈਂ ਉਹ ਸਰਹੰਦ ਬਾਬਾ ਬੰਦਾ ਸਿੰਘ ਜਦੋਂ ਉਹਨਾਂ ਨੇ ਜਿੱਤੀ ਸੀ, ਮੈਂ ਉਹ ਉਹ ਭੁਲੇਖਾ ਖਾ ਗਿਆ।
ਚਾਰ ਪਹਿਲਾਂ ਦੀ।
ਇੱਥੇ ਦਾ ਜਦੋਂ ਮੰਨ ਲਾ ਕਹਿ ਵੀ ਉੱਧਰੋਂ ਆਏ ਸੀਗੇ ਅਨੰਦਪੁਰ ਸਾਹਿਬ ਤੋਂ, ਪਰਿਵਾਰ ਵਿਛੋੜਾ ਹੋਇਆ ਸੀ, ਉਦੋਂ ਬਾਅਦ ਦੀ ਗੱਲ ਆ। ਇੱਥੇ ਦਾ ਸਾਹਿਬਜ਼ਾਦੇ ਵਿਛੜ ਕੇ ਇੱਧਰ ਆ ਗਏ ਸੀ ਮਾਤਾ ਗੁਜਰੀ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਉੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਗਾਹਾਂ ਆਪਣੇ ਪਿੰਡਾਂ ਵੱਲ ਰਾਏਕੋਟ ਆ ਗਏ ਸੀਗੇ। ਆ ਜੀ ਇੱਥੇ ਨਵਾਂ ਵੇਖ ਲਾ ਮੱਲਾ ਬਰਾਬਰ ਆ। ਪਹਿਲਾਂ ਇਹ ਉੱਚੀ ਹੋਣੀ ਆ ਜਗ੍ਹਾ ਜਦੋਂ ਬਣੀ ਹੋਣੀ ਆ, ਸ਼ਹਿਰ ਨੀਵਾਂ ਉੱਚਾ ਹੋਣਾ ਉਦੋਂ, ਸੱਚ ਨੀਵਾਂ ਸੀ।
ਬਾਈ ਜਿਹੜਾ ਸੀਗਾ।
ਉਹਦਾ ਪਰਿਵਾਰ ਸਾਰਾ ਇੱਥੇ ਸੀ। ਇਹਨੂੰ ਜਹਾਜ਼ ਹਵੇਲੀ ਕਹਿੰਦੇ ਆ।
ਠੀਕ ਹੈ ਜੀ। ਉਹ ਬੰਦੇ ਨੇ ਬਣਾਈ ਦੇਖੀ ਨਹੀਂ
ਉਸ ਟਾਈਮ ਤੇ ਪੂਰੀ ਕਹਿ ਲਾ ਉਹ ਜਿਹੜੀ ਬਾਹਰ ਫੋਟੋ ਨਹੀਂ ਲੱਗੀ ਵੀ, ਉਹ ਮੰਨ ਲਓ ਉੱਨੀ ਸੌ ਗਿਆਰਾਂ ਦੀ ਆ, ਉਦੋਂ ਮੈਨੂੰ ਲੱਗਦਾ ਅੰਦਰ ਕਮਰੇ ਸਾਰੇ ਹੋਣਗੇ।
ਕਿੰਨੇ ਕਮਰੇ ਕਿਸ ਹਿਸਾਬ ਨਾਲ ਬਾਈ, ਨਾਲੇ ਛੋਟੀ। ਹਾਂਜੀ ਹਾਂਜੀ ਹਾਂ।
ਆਹ ਸੀ ਤਾਂ ਫਿਰ ਉਦੋਂ ਬਾਅਦ ਚੋਂ
ਆ ਸੀ ਨਾਲੇ ਛੋਟੀ ਇੱਟ ਦਾ ਕਿੰਨਾ ਟਾਈਮ ਲੱਗਿਆ ਹੋਊ ਬਾਈ ਜੀ।
ਹਾਂ ਹਾਂ ਦੇਖ ਲਾ ਉਦੋਂ ਮਜ਼ਬੂਤੀ ਇੱਟਾਂ ਦੀ ਜਾਂ ਮਿਸਤਰੀ ਕਿੰਨੇ ਤਕੜੇ ਸੀ, ਹਜੇ ਤੱਕ ਖੜੀ ਆ ਇੱਟ।
ਹਾਂਜੀ ਹਾਂ, ਚੂਨੇ ਪੱਥਰ ਨਾਲ ਬਣੀ ਆ, ਕੋਈ ਸੀਮੈਂਟ ਨਹੀਂ।
ਹਾਂਜੀ, ਇੱਥੇ ਆ ਲਾਇਆ ਜੀ, ਸੇਵਾ ਕਰੋ, ਦੀਵਾਨ ਟੋਡਰ ਮੱਲ ਜੀ ਵਿਰਾਸਤੀ ਫਾਊਂਡੇਸ਼ਨ ਪੰਜਾਬ।
ਚੂਨਾ ਪੱਥਰ ਇਹਨੂੰ ਕਹਿੰਦੇ ਆ ਜੀ, ਬਹੁਤ ਪਕੜ ਹੁੰਦੀ। ਹਾਂ, ਉਹ ਸੀਮੈਂਟ ਨਹੀਂ ਸੀ ਵਰਤਦੇ।
ਵੈਸੇ ਤਾਂ ਜੀ ਹੁਣ ਜਿਹੜੇ ਪਹਿਲਾਂ ਵਾਲੇ ਇੰਜੀਨੀਅਰ ਮੰਨ ਲਾ ਉਹ ਇੰਜੀਨੀਅਰ ਹੀ ਹੁੰਦੇ ਸੀ ਇੱਕ ਹਿਸਾਬ ਦੇ, ਅੱਜ ਵਾਲਿਆਂ ਨਾਲੋਂ ਵਧੀਆ ਹੋਣਗੇ। ਦੇਖ ਲਾ ਜਿਹੜੀ ਇੰਨੀ ਪੁਰਾਣੀਆਂ ਹਜੇ ਤੱਕ ਚੱਲੀ ਜਾਂਦੀਆਂ।
ਆਪਣੇ ਸਾਹਮਣਾ
ਇਹ ਸੀ ਜੀ ਦੀਵਾਨ ਟੋਡਰ ਮੱਲ ਜੀ ਦੀ ਮਸ਼ਹੂਰ ਹਵੇਲੀ, ਜਿਸ ਨੂੰ ਜਹਾਜ਼ ਹਵੇਲੀ ਵੀ ਕਹਿੰਦੇ ਆ। ਮੰਨ ਲਓ ਕਹਿੰਦੇ ਸੀ, ਇਹਦਾ ਨਾਂ ਜਹਾਜ਼ ਹਵੇਲੀ ਆ ਜੀ। ਇੱਧਰ ਬੇਰੀ ਖੜੀ ਆ, ਪਰ ਹੁਣ ਇਹਨਾਂ ਦਾ ਪਤਾ ਨਹੀਂ ਕਮਰਿਆਂ ਦਾ ਕੀ ਹਿਸਾਬ ਕਿਤਾਬ ਸੀ, ਕਿਵੇਂ ਹੈਗੇ ਸੀ। ਨਾਲ ਦੇ ਨਾਲੀਆਂ ਹੁਣ ਇਹ ਪਤਾ ਨਹੀਂ ਵੀ ਇਹ ਬਾਅਦ ਵਾਲੀਆਂ ਜਾਂ ਉਸ ਟਾਈਮ ਹੀ ਬਣਾਈਆਂ ਹੋਈਆਂ ਸੀਗੀਆਂ।
ਹੈਗੀ ਸੀਗੀ ਗੱਲ
ਆ ਆਲੇ ਊਲੇ ਜੇ ਇਹ ਤਾਂ ਪੁਰਾਣੇ ਹੋਣਗੇ।
ਇਹ ਆਲੇ ਹੁੰਦੇ ਸੀ ਪ੍ਰਤੀਕ ਆਲੇ, ਦੀਵਾ ਦੀਵਾ ਰੱਖਦੇ ਹੁੰਦੇ ਸੀ।
ਇਹਨੇ ਤਾਂ ਦੇਖਿਆ ਹੀ ਹੋਣਾ ਪ੍ਰਦੀਪ ਨੂੰ ਤਾਂ।
ਮੇਰੇ ਨੂੰ।
ਹਾਂ, ਇਹਨੂੰ ਆਲਾ।
ਇਹ ਤਾਂ ਆਮ ਹੀ ਹੁੰਦੇ, ਇਹ ਤਾਂ ਹਜੇ ਵੀ ਹੈਗੇ ਆ ਲੋਕਾਂ ਦੇ ਘਰਾਂ 'ਚ। ਆ ਗਏ ਆ ਗਏ ਇੱਧਰ ਪੌੜੀਆਂ। ਚਲੋ ਜੀ,
ਇੱਧਰ ਵੇਖ ਕੇ ਵੇਖ ਕੇ।
ਇਹ ਸੀਗੀ ਜੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਰੱਬ ਰਾਖਾ।